ਆਜੋ ਅੱਜ ਪੂੜੇ ਖਾ ਲਓ ਸਾਰੇ ਜਣੇ, ਜਿਹੜੇ ਜਿਹੜੇ ਲਾਈਵ ਆ। ਮੇਰੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਸਾਰੇ ਮੇਰੇ ਫਰੈਂਡ ਦੇਖਣ ਵਾਲੇ, ਜਿੰਨੇ ਵੀ ਮੇਰੇ ਫਰੈਂਡ ਆ। ਦੇਖ ਲਓ ਅੱਜ ਪੂੜੇ ਬਣਦੇ ਆ। ਅੱਜ ਮੌਸਮ ਠੰਡਾ ਸੀ, ਘਰ ਦੇ ਕਹਿੰਦੇ ਅੱਜ ਪੂੜੇ ਬਣਾਉਣੇ ਆ। ਮੈਂ ਕਿਹਾ ਪੂੜੇ ਹੀ ਬਣਾ ਲਓ। ਲਓ ਜੀ, ਆਹ ਪੇਸਟ ਘੋਲਿਆ ਆ ਆਟੇ ਦਾ, ਗੁੜ ਪਾਇਆ ਵਿੱਚ ਇਹਦੇ। ਆਹ ਲਓ ਜੀ, ਇੱਕ ਹੋਰ ਬਣਨੇ ਨੂੰ ਤਿਆਰ ਆ। ਮੇਰੀ ਵੀਡੀਓ ਨੂੰ ਵੀ ਸ਼ੇਅਰ ਕਰ ਦਿਆ ਕਰੋ ਸਾਰੇ ਜਣੇ ਮੇਰੇ ਫਰੈਂਡ। ਅੱਜ ਫਿਰ ਕਿੱਥੇ ਕਿੱਥੇ ਮੀਂਹ ਪਿਆ? ਸਾਡੇ ਤਾਂ ਇੱਥੇ ਅੱਜ ਵਾਹਵਾ ਮੀਂਹ ਪਿਆ ਜਲੰਧਰ ਵਾਲੀ ਸਾਈਡ ਤੇ। ਇਸ ਕਰਕੇ ਅੱਜ ਠੰਡਾ ਸੀ, ਕਹਿੰਦੇ ਪੂੜੇ ਬਣਾਉਣੇ। ਮੇਰੇ ਵੱਲ ਨਾ ਦੇਖ, ਪੂੜੇ ਲਾਹ ਜਲਦੀ ਤੂੰ ਆ। ਪੂੜੇ ਬਣਾਉਂਦੀ ਬੜੀ ਤੂੰ ਛੋਟੇ ਛੋਟੇ, ਜਿਹੜੀ ਮਾੜੇ ਜਿਹੇ ਵੱਡੇ ਬਣਾ, ਪਤਾ ਲੱਗੇ ਪੂੜੇ ਬਣਾਏ ਆ ਸਾਰਿਆਂ ਨੇ। ਕਿੱਥੇ ਕਿੱਥੇ ਅੱਜ ਮੀਂਹ ਪਿਆ, ਸਾਰੇ ਜਣੇ ਦੱਸਿਓ ਕਮੈਂਟਾਂ ਵਿੱਚ। ਚੱਲ ਚੱਕ, ਪਾ ਪਾ ਤਵੇ ਤੇ, ਚੱਕ ਤਵਾ ਸੇਕ।
ਲਓ ਜੀ, ਇੱਕ ਹੋਰ ਪੂੜਾ ਤਿਆਰ ਆ। ਦੇਖ ਲਓ, ਇੱਕ ਆਹ ਪੂੜਾ ਤਿਆਰ ਕਰਤਾ, ਇੱਕ ਹੋਰ ਆ। ਲਓ ਜੀ, ਚੱਲਦਾ ਪਿਆ, ਦੇਖ ਲਾ।